ਤਾਂ Punjab Bachao Yatra ਜਿਹੜੀ ਮਾਛੀਵਾੜਾ ਸਾਹਿਬ ਦੇ ਵਿੱਚ ਹਲਕਾ ਸਮਰਾਲਾ ਚੋਂ ਹੁੰਦੀ ਹੋਈ ਪਹੁੰਚੀ ਸੀਗੀ, ਤਾਂ ਸਾਡੇ ਨਾਲ Akali Dal ਦੇ ਸੰਭਾਵੀ ਉਮੀਦਵਾਰ ਨੇ ਜਿਹੜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ।
ਪਾਰਟੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਪਿੰਡਾਂ ਔਰ ਸ਼ਹਿਰਾਂ ਦੇ ਵਿਕਾਸ ਦੇ ਲਈ ਜਾਣੀ ਜਾਂਦੀ ਹੈ। ਉਸ ਪਾਰਟੀ ਦੇ ਦੁਬਾਰਾ ਪਾਵਰ ਵਿੱਚ ਆਉਣ ਦੇ ਲਈ ਰਾਹ ਪੱਧਰਾ ਇਸ ਵਿਕਾਸ ਯਾਤਰਾ ਦੇ ਨਾਲ ਹੋਣਾ ਹੈ ਔਰ ਇਹ ਲਹਿਰ ਜਿਹੜੀ ਹੈ Shiromani Akali Dal ਨੂੰ ਜਿੱਤ ਵਿੱਚ ਲੈ ਕੇ ਜਾਊਗੀ ਔਰ ਅਵਸ਼ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਕੋਈ ਵੀ ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਉਹ ਜਾਰੀ ਨਹੀਂ ਕੀਤੀ, ਕਿੰਨੇ ਕੁ ਸਮੇਂ ਦੇ ਵਿੱਚ ਵਿੱਚ ਸੂਚੀ ਜਿਹੜੀ ਜਾਰੀ ਹੋ ਸਕਦੀ ਹੈ?
ਬੜੀ ਜਲਦੀ ਪਾਰਟੀ ਨੇ ਸੂਚੀ ਜਾਰੀ ਕਰਨੀ ਹੈ, ਉਮੀਦਵਾਰ ਤਕਰੀਬਨ ਤੈਅ ਹੋ ਗਏ ਨੇ।
ਦੀਆਂ ਚਰਚਾਵਾਂ ਜਿਵੇਂ ਵਿੱਚ ਪਹਿਲਾਂ ਉੱਠੀਆਂ ਸੀਗੀਆਂ ਕਿ ਗੱਠਜੋੜ ਹੋਣ ਜਾ ਰਿਹਾ ਭਾਜਪਾ ਦੇ ਨਾਲ, ਪਰ ਫੇਰ ਵਿੱਚ ਨੂੰ ਚੁੱਪ ਕਰ ਗਏ ਹੋਏ ਨੇ ਕਿ ਗੱਠਜੋੜ ਦੀਆਂ ਚਰਚਾਵਾਂ ਹੁਣ ਫੇਰ ਠੰਡੀਆਂ ਪੈ ਗਈਆਂ। ਕੀ ਲੱਗਦਾ ਕਿ ਗੱਠਜੋੜ ਚੋਣਾਂ ਤੋਂ ਪਹਿਲਾਂ ਹੋ ਸਕਦਾ ਦੁਬਾਰਾ?
ਬੰਦੀ ਸਿੰਘਾਂ ਦਾ ਮਸਲਾ, ਕਿਸਾਨੀ ਦਾ ਮਸਲਾ, ਕੁਝ ਇਹ ਇਸ ਤਰ੍ਹਾਂ ਦੇ ਮਸਲੇ ਸਨ ਜਿਨ੍ਹਾਂ ਦੇ ਉੱਤੇ ਕੋਈ ਸਹਿਮਤੀ ਨਾ ਬਣਨ ਕਰਕੇ ਫਿਲਹਾਲ ਇਹ ਗੱਠਜੋੜ ਜਿਹੜਾ ਨਹੀਂ ਹੋ ਰਿਹਾ।
ਤਾਂ Punjab Bachao Yatra ਜਿਹੜੀ ਮਾਛੀਵਾੜਾ ਸਾਹਿਬ ਦੇ ਵਿੱਚ ਹਲਕਾ ਸਮਰਾਲਾ ਚੋਂ ਹੁੰਦੀ ਹੋਈ ਪਹੁੰਚੀ ਸੀਗੀ, ਤਾਂ ਸਾਡੇ ਨਾਲ Akali Dal ਦੇ ਸੰਭਾਵੀ ਉਮੀਦਵਾਰ ਨੇ ਜਿਹੜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਵਿਕਰਮਜੀਤ ਸਿੰਘ ਖਾਲਸਾ, ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਤੁਸੀਂ ਵੀ ਭਾਰਤ Punjab Bachao Yatra ਜਿਹੜੀ ਪਹੁੰਚੀ ਸੀ ਸਮਰਾਲਾ ਹਲਕੇ ਦੇ ਵਿੱਚ ਅੱਜ, ਉਹਨਾਂ ਦੇ ਨਾਲ ਆ ਰਹੇ ਹੋ, ਲੰਬੇ ਸਮੇਂ ਤੋਂ ਨਾਲ ਸੀਗੇ, ਕਿਸ ਤਰ੍ਹਾਂ ਦਾ ਉਤਸ਼ਾਹ ਸੀ ਲੋਕਾਂ 'ਚ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
Shiromani Akali Dal ਵੱਲੋਂ Punjab Bachao Yatra ਜਿਹੜੀ ਹੈ ਪਿਛਲੇ ਕਾਫੀ ਦੇਰ ਤੋਂ ਸ਼ੁਰੂ ਕੀਤੀ ਹੋਈ ਹੈ, ਜਿਹਦੇ ਹਿੱਸੇ ਵਜੋਂ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਦੋ ਹਲਕਿਆਂ ਦੇ ਵਿੱਚ ਅੱਜ ਯਾਤਰਾ ਬੱਸੀ ਪਠਾਣਾ ਔਰ ਨਾਲ ਦੀ ਨਾਲ ਸਮਰਾਲਾ ਵਿੱਚ ਐਂਟਰ ਕੀਤੀ ਹੈ। ਸਵੇਰ ਤੋਂ ਹੀ ਮੈਂ ਪ੍ਰਧਾਨ ਜੀ ਦੇ ਨਾਲ ਹੈ, ਤਕਰੀਬਨ ਅੱਠ ਘੰਟੇ ਸਾਨੂੰ ਲੱਗੇ ਨੇ। ਸੰਗਤ ਦੇ ਵਿੱਚ ਜਿੱਥੇ ਬਹੁਤ ਭਾਰੀ ਉਤਸ਼ਾਹ ਵਾ, ਉੱਥੇ ਨਾਲ ਦੀ ਨਾਲ ਅਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ ਪ੍ਰਧਾਨ ਜੀ ਨੇ ਮੌਜੂਦਾ ਸਰਕਾਰ ਦੀਆਂ ਜਿੱਥੇ ਕਮੀਆਂ ਨੂੰ ਉਜਾਗਰ ਕੀਤਾ ਹੈ, ਉੱਥੇ ਨਾਲ ਦੀ ਨਾਲ ਬੇਨਤੀ ਵੀ ਕੀਤੀ ਹੈ ਕਿ Shiromani Akali Dal ਜਿਹੜੀ ਪਾਰਟੀ ਉੱਨੀ ਸੌ ਸੱਤਰ ਤੋਂ ਲੈ ਕੇ ਹੁਣ ਤੱਕ ਪਿੰਡਾਂ ਔਰ ਸ਼ਹਿਰਾਂ ਦੇ ਵਿਕਾਸ ਦੇ ਲਈ ਜਾਣੀ ਜਾਂਦੀ ਹੈ, ਉਸ ਪਾਰਟੀ ਦੇ ਦੁਬਾਰਾ ਪਾਵਰ ਵਿੱਚ ਆਉਣ ਦੇ ਲਈ ਰਾਹ ਪੱਧਰਾ ਇਸ ਵਿਕਾਸ ਯਾਤਰਾ ਦੇ ਨਾਲ ਹੋਣਾ ਹੈ, ਕਿਉਂਕਿ ਸੰਗਤ ਦਾ ਜਿਹੜਾ ਹੁੰਗਾਰਾ ਵਾ ਇਹਨੇ ਇੱਕ ਲਹਿਰ ਦਾ ਰੂਪ ਧਾਰਨ ਕਰ ਲਿਆ ਔਰ ਇਹ ਲਹਿਰ ਜਿਹੜੀ ਹੈ Shiromani Akali Dal ਨੂੰ ਜਿੱਤ ਵਿੱਚ ਲੈ ਕੇ ਜਾਊਗੀ ਔਰ ਅਵਸ਼ ਅਸੀਂ ਇਹ ਸੀਟ ਨੂੰ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ। ਸਾਰਿਆਂ ਦਾ ਅੱਜ ਦੀ ਯਾਤਰਾ ਨੂੰ ਕਾਮਯਾਬ ਕਰਨ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ, ਹਜੇ Akali Dal ਨੇ ਜਿਹੜੇ ਉਮੀਦਵਾਰ ਨੇ, ਕੋਈ ਵੀ ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਉਹ ਜਾਰੀ ਨਹੀਂ ਕੀਤੀ, ਕਿੰਨੇ ਕੁ ਸਮੇਂ ਦੇ ਵਿੱਚ ਵਿੱਚ ਸੂਚੀ ਜਿਹੜੀ ਜਾਰੀ ਹੋ ਸਕਦੀ ਹੈ? ਕੀ ਲੱਗਦਾ?
ਬੜੀ ਜਲਦੀ ਪਾਰਟੀ ਨੇ ਸੂਚੀ ਜਾਰੀ ਕਰਨੀ ਹੈ, ਉਮੀਦਵਾਰ ਤਕਰੀਬਨ ਤੈਅ ਹੋ ਗਏ ਨੇ। ਮੈਨੂੰ ਤਕਰੀਬਨ ਡੇਢ ਮਹੀਨੇ ਤੋਂ ਉੱਪਰ ਹੋ ਗਿਆ ਮੈਂ ਪਿੰਡ ਪਿੰਡ ਸ਼ਹਿਰ ਸ਼ਹਿਰ ਜਾ ਰਿਹਾ। ਸਾਰੇ ਹਲਕੇ ਇੰਚਾਰਜਾਂ ਦੀ ਰਾਏ ਲੈਣ ਤੋਂ ਬਾਅਦ ਉਮੀਦਵਾਰਾਂ ਦੇ ਨਾਮ ਪਾਰਟੀ ਨੇ ਤੈਅ ਤਕਰੀਬਨ ਕਰ ਲਏ ਨੇ। ਕਿਸੇ ਵੇਲੇ ਵੀ ਲਿਸਟ ਜਾਰੀ ਹੋ ਸਕਦੀ ਹੈ, ਲੇਕਿਨ ਸਾਨੂੰ ਡੇਢ ਡੇਢ ਦੋ ਦੋ ਮਹੀਨੇ ਹੋ ਗਏ, ਕਿਉਂਕਿ ਹਲਕਾ ਬਹੁਤ ਵੱਡਾ ਹੁੰਦਾ। ਅਸੀਂ ਐਡਵਾਂਸ ਦੇ ਵਿੱਚ ਚੱਲ ਕੇ ਜਿਹੜੀ ਹੈ ਵਰਕਰਾਂ 'ਚ ਪਹੁੰਚ ਕਰ ਰਹੇ ਹਾਂ ਔਰ ਜਲਦੀ ਪ੍ਰਧਾਨ ਸਾਹਿਬ ਲਿਸਟ ਰਿਲੀਜ਼ ਕਰਨਗੇ।
ਦੀਆਂ ਚਰਚਾਵਾਂ ਜਿਵੇਂ ਵਿੱਚ ਪਹਿਲਾਂ ਉੱਠੀਆਂ ਸੀਗੀਆਂ ਕਿ ਗੱਠਜੋੜ ਹੋਣ ਜਾ ਰਿਹਾ ਭਾਜਪਾ ਦੇ ਨਾਲ, ਪਰ ਫਿਰ ਵਿੱਚ ਨੂੰ ਚੁੱਪ ਕਰ ਗਏ ਹੋਏ ਨੇ ਕਿ ਗੱਠਜੋੜ ਦੀਆਂ ਚਰਚਾਵਾਂ ਹੁਣ ਫਿਰ ਠੰਡੀਆਂ ਪੈ ਗਈਆਂ। ਕੀ ਲੱਗਦਾ ਕਿ ਗੱਠਜੋੜ ਚੋਣਾਂ ਤੋਂ ਪਹਿਲਾਂ ਹੋ ਸਕਦਾ ਦੁਬਾਰਾ ਤੋਂ?
ਬੰਦੀ ਸਿੰਘਾਂ ਦਾ ਮਸਲਾ, ਕਿਸਾਨੀ ਦਾ ਮਸਲਾ, ਕੁਝ ਇਹ ਇਸ ਤਰ੍ਹਾਂ ਦੇ ਮਸਲੇ ਸਨ ਜਿਨ੍ਹਾਂ ਦੇ ਉੱਤੇ ਕੋਈ ਸਹਿਮਤੀ ਨਾ ਬਣਨ ਕਰਕੇ ਫਿਲਹਾਲ ਇਹ ਗੱਠਜੋੜ ਜਿਹੜਾ ਨਹੀਂ ਹੋ ਰਿਹਾ। Shiromani Akali Dal ਹਾਲ ਦੀ ਘੜੀ ਪੰਜਾਬ ਵਿੱਚ ਇਕੱਲਿਆਂ ਜਿਹੜੀਆਂ ਲੋਕ ਸਭਾ ਚੋਣਾਂ ਲੜੂਗਾ। ਮੈਂ ਸਮਝਦਾ ਇਹ ਚੰਗੀ ਗੱਲ ਆ ਕਿ ਪੰਜਾਬ ਦੇ ਹਿੱਤਾਂ ਦੇ ਵਾਸਤੇ ਅਸੀਂ ਉਹਨਾਂ ਗੱਲਾਂ ਦੇ ਉੱਤੇ ਸਮਝੌਤਾ ਨਹੀਂ ਕੀਤਾ ਜਿਹੜੇ ਭਖਦੇ ਮੁੱਦੇ ਸਨ। ਪਾਰਟੀ ਪ੍ਰਧਾਨ ਸਾਹਿਬ ਦਾ ਇਹ ਅਖਤਿਆਰ ਆ, ਉਹਨਾਂ ਨੇ ਉਸ ਅਖਤਿਆਰ ਨੂੰ ਵਰਤਦਿਆਂ ਹੋਇਆਂ ਇਹ ਫੈਸਲਾ ਕੀਤਾ ਕਿ Shiromani Akali Dal ਨੇ ਭਾਜਪਾ ਨਾਲ ਹੱਥ ਨਹੀਂ ਮਿਲਾਉਣਾ, ਕਿਉਂਕਿ ਭਾਜਪਾ ਨੇ ਬੰਦੀ ਸਿੰਘਾਂ ਦਾ ਮਸਲਾ ਸਾਡਾ ਔਰ ਪੰਜਾਬ ਦੀਆਂ ਕਿਸਾਨੀਆਂ ਦੇ ਮਸਲੇ ਔਰ ਪੰਜਾਬ ਦੇ ਕਈ ਮਸਲੇ ਜਿਹੜੇ ਕੇਂਦਰ ਨਾਲ ਸੰਬੰਧਿਤ ਸਨ, ਉਹਨਾਂ ਦਾ ਹੱਲ ਨਹੀਂ ਕੀਤਾ। ਇਸ ਕਰਕੇ Shiromani Akali Dal ਇਕੱਲਿਆਂ ਤੌਰ ਤੇ ਲੜ ਰਿਹਾ ਔਰ ਸੰਗਤ ਦਾ ਬੜਾ ਭਾਰੀ ਇਕੱਲੇ Shiromani Akali Dal ਨੂੰ ਸਹਿਯੋਗ ਮਿਲ ਰਿਹਾ। ਮੈਂ ਸਮਝਦਾ ਕਿ ਤੇਰਾਂ ਦੀ ਤੇਰਾਂ ਸੀਟਾਂ ਜਿੱਤ ਕੇ ਅਸੀਂ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਤਰ੍ਹਾਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਦਲ ਬਦਲੀਆਂ ਦਾ ਸਿਲਸਿਲਾ ਵੀ ਜਾਰੀ ਹੈ। ਪਿਛਲੇ ਦਿਨੀ ਆਮ ਆਦਮੀ ਪਾਰਟੀ ਦੇ ਜਿਹੜੇ ਸੰਸਦ ਮੈਂਬਰ ਸੀ, ਜਿਨ੍ਹਾਂ ਨੂੰ ਇਸ ਵਾਰ ਵੀ ਟਿਕਟ ਦੇ ਦਿੱਤੀ ਸੀ ਰਿੰਕੂ ਉਹਨਾਂ ਨੂੰ, ਸੁਸ਼ੀਲ ਰਿੰਕੂ ਨੂੰ, ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ। ਕਿਸ ਤਰ੍ਹਾਂ ਦੇਖਦੇ ਹੋ ਆਮ ਆਦਮੀ ਪਾਰਟੀ ਨੂੰ?
ਪਿਛਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਬੰਦੇ ਇਹਨਾਂ ਨੇ ਦੂਜੀਆਂ ਪਾਰਟੀਆਂ ਤੋਂ ਉਧਾਰੇ ਲਏ ਸਨ, ਕਿਉਂਕਿ ਨਾ ਪੰਜਾਬ 'ਚ ਇਹ ਪਾਰਟੀ ਸੀ, ਨਾ ਇਹਨਾਂ ਦਾ ਕੋਈ ਬੰਦਾ ਸੀ। ਇਹ ਤਾਂ ਕੇਵਲ ਤੇ ਕੇਵਲ ਇੱਕ ਵਿਰੋਧ ਦੀ ਵੋਟ, ਲੋਕਾਂ ਨੇ ਆਪਣਾ ਰੋਸ ਜ਼ਾਹਰ ਕੀਤਾ, ਜਿਹਦੇ ਵਿੱਚ ਇਹ ਪਾਰਟੀ ਸਾਹਮਣੇ ਆਈ ਸੀ। ਹੁਣ ਵੀ ਇਸ ਪਾਰਟੀ ਦੇ ਹਾਲਾਤ ਨੇ ਕਿ ਮੌਜੂਦਾ ਸਰਕਾਰ ਆ ਇਹਨਾਂ ਦੀ, ਫਿਰ ਵੀ ਇਹਨਾਂ ਦੇ ਮੈਂਬਰ ਪਾਰਲੀਮੈਂਟ ਦੀ ਟਿਕਟ ਦੇ ਸਣੇ ਇਹਨਾਂ ਦੇ ਬੰਦੇ ਭੱਜ ਭੱਜ ਜਾ ਰਹੇ ਨੇ, ਕਿਉਂਕਿ ਇਸ ਪਾਰਟੀ ਦਾ ਕੋਈ ਭਵਿੱਖ ਨਹੀਂ ਹੈ। ਪੰਜਾਬ 'ਚ ਕੇਵਲ ਤੇ ਕੇਵਲ Shiromani Akali Dal ਦਾ ਭਵਿੱਖ ਹੈ, ਕਿਉਂਕਿ Shiromani Akali Dal ਹੀ ਪਾਰਟੀ ਹੈ ਜਿਹੜੀ ਪਿੰਡਾਂ ਤੇ ਸ਼ਹਿਰਾਂ ਦੇ ਵਿਕਾਸ ਦੇ ਲਈ ਵਚਨਬੱਧ ਹੈ।
ਤਾਂ ਬਿਲਕੁਲ ਜੀ, ਇਹ ਤਾਂ ਜਿਹੜੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਸੰਭਾਵੀ ਉਮੀਦਵਾਰ ਸੀਗੇ Shiromani Akali Dal ਦੇ ਵਿਕਰਮਜੀਤ ਸਿੰਘ ਖਾਲਸਾ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜੋ ਕਿ ਬੱਸੀ ਪਠਾਣਾ ਹਲਕੇ ਦੇ ਵਿੱਚ ਵੀ ਅੱਜ Punjab Bachao Yatra ਦੇ ਨਾਲ ਰਹੇ ਤੇ ਉਸ ਤੋਂ ਬਾਅਦ ਹਲਕਾ ਸਮਰਾਲਾ ਦੇ ਵਿੱਚ ਜਿਵੇਂ ਯਾਤਰਾ ਪਹੁੰਚੀ ਤਾਂ ਉੱਥੇ ਵੀ ਇਹ ਨਾਲ ਰਹੇ ਸੀਗੇ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਸੀਗੀਆਂ ਭਾਜਪਾ ਦੇ ਨਾਲ, ਸਾਡੇ ਕੁਝ ਕੁ ਗੱਲਾਂ ਦੇ ਉੱਤੇ ਪੇਚ ਅੜੇ ਹੋਏ ਨੇ। ਇੱਕ ਜਿਹੜੇ ਸਿੱਖ ਜਥੇਬੰਦੀਆਂ ਕਹਿ ਸਕਦੇ ਹਾਂ, ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ, ਉਸ ਨੂੰ ਲੈ ਕੇ ਕਿ ਉਹ ਕਦੋਂ ਉਹਨਾਂ ਦੀ ਰਿਹਾਈ ਹੈ ਜਿਹੜੀ ਬੰਦੀ ਸਿੰਘਾਂ ਦੀ ਹੋਊਗੀ, ਤੇ ਇੱਕ ਕਿਸਾਨੀ ਮੋਰਚੇ ਨੂੰ ਲੈ ਕੇ, ਉਸ ਚੀਜ਼ ਨੂੰ ਲੈ ਕੇ ਜਿਹੜੀਆਂ ਹਜੇ ਗੱਲਬਾਤ ਹੈ ਜਿਹੜੀ ਭਾਜਪਾ ਦੇ ਨਾਲ ਉਹ ਨਹੀਂ ਬਣ ਸਕੀ, ਜਿਸ ਕਰਕੇ ਅਸੀਂ Shiromani Akali Dal ਪੂਰਾ ਹੁੰਗਾਰਾ ਮਿਲ ਰਿਹਾ ਤੇ ਇਕੱਲਿਆਂ ਹੀ ਜਿਹੜੀਆਂ ਚੋਣਾਂ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਉਹ ਲੜਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਕੀ ਭਾਜਪਾ ਤੇ ਅਕਾਲੀ Shiromani Akali Dal ਦਾ ਗੱਠਜੋੜ ਹੈ ਜਿਹੜਾ ਉਹ ਹੋ ਜਾਂਦਾ ਹੈ, ਇਹਨਾਂ ਗੱਲਾਂ ਦੇ ਉੱਤੇ ਸਹਿਮਤੀ ਬਣਦੀ ਹੈ ਜਾਂ ਨਹੀਂ ਬਣਦੀ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।